ਇਸ ਸਮੇਂ ਅਸੀਂ ਕਾਮਲਵਾਲਾ ਦਾਣਾ ਮੰਡੀ ਦੇ ਵਿੱਚ ਮੌਜੂਦ ਹੈਗੇ ਹਾਂ, ਜਿੱਥੇ ਵੱਡੇ ਪੱਧਰ ਤੇ ਹੜ੍ਹ ਪੀੜਤਾਂ ਨੂੰ ਜਿਹੜੀਆਂ ਰਾਹਤ ਸਮੱਗਰੀ ਵੰਡੀ ਜਾ ਰਹੀ ਹੈ, ਜਿਹੜੀ ਘਰ ਦੇ ਵਿੱਚ ਵਰਤੋਂਯੋਗ ਸਮੱਗਰੀ ਵੰਡੀ ਜਾ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ, ਜਿਹੜਾ ਵੱਡਾ ਉਪਰਾਲਾ ਪੰਜਾਬ ਦੇ ਹੜ੍ਹ ਪੀੜਤਾਂ ਲਈ ਕੀਤਾ ਗਿਆ, ਜਿਹੜਾ ਗੁਰੂ ਮਾਂ ਸੋਮਾ ਦੇਵੀ ਜੀ ਦੀ ਪ੍ਰੇਰਣਾ ਸਦਕਾ ਤੇ ਬਾਬਾ ਮੋਹਨ ਦਾਸ ਆਸ਼ਰਮ ਦੇ ਸਮੂਹ ਸੇਵਾਦਾਰਾਂ ਦੇ ਵੱਲੋਂ ਜਿਹੜਾ ਵੱਡਾ ਉਪਰਾਲਾ ਕੀਤਾ ਗਿਆ। ਤਸਵੀਰਾਂ ਦੇਖ ਸਕਦੇ ਹੋ, ਸਰਾਣੇ ਦਿੱਤੇ ਗਏ ਨੇ, ਨਾਲ ਗੱਦੇ ਦਿੱਤੇ ਗਏ ਨੇ, ਭਾਂਡਿਆਂ ਦੇ ਸੈੱਟ ਹੈਗੇ ਨੇ, ਕੁਝ ਹੋਰ ਘਰ ਦੇ ਵਿੱਚ ਵਰਤੋਂਯੋਗ ਜਿਹੜੀਆਂ ਵਸਤੂਆਂ ਹੈਗੀਆਂ ਨੇ ਉਹ ਦਿੱਤੀਆਂ ਗਈਆਂ ਨੇ। ਅਸੀਂ ਗੱਲਬਾਤ ਵੀ ਕਰਾਂਗੇ, ਬਹੁਤ ਸਾਰੇ ਲੋਕ ਵੀ ਇੱਥੇ ਮੌਜੂਦ ਹੈਗੇ ਨੇ, ਹੜ੍ਹ ਪੀੜਤ ਮੌਜੂਦ ਹੈਗੇ ਨੇ, ਜਿਨ੍ਹਾਂ ਨੂੰ ਇਹ ਸਾਰੀ ਸਮੱਗਰੀ ਦਿੱਤੀ ਗਈ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਮੇਰਾ ਨਾਂ ਯਾਦਵਿੰਦਰ ਸਿੰਘ ਜੀ।
ਅੱਛਾ ਜੀ।
ਪਿੰਡ ਰਾਜੀ ਸਭਰਾ।
ਠੀਕ ਹੈ। ਅੱਜ ਰਾਹਤ ਸਮੱਗਰੀ ਵੰਡੀ ਗਈ ਹੈ, ਘਰ ਦੇ ਵਿੱਚ ਵਰਤੋਂਯੋਗ ਜਿਹੜੀਆਂ ਸਮੱਗਰੀਆਂ ਸੀਗੀਆਂ ਦਿੱਤੀਆਂ ਗਈਆਂ ਨੇ। ਕੀ ਘਰ ਦਾ ਸਮਾਨ ਖਰਾਬ ਹੋ ਗਿਆ ਸੀਗਾ ਜੀ?
ਹਾਂਜੀ, ਸਾਡਾ ਘਰ ਦਾ ਸਾਰਾ ਸਮਾਨ ਖਰਾਬ ਹੋ ਗਿਆ ਸੀ। ਸਾਡੇ ਬੈੱਡ ਵੀ, ਖਾਣ ਵਾਲੀ ਕਣਕ ਵੀ ਖਰਾਬ ਹੋ ਗਈ।
ਅੱਛਾ ਜੀ।
ਤੇ ਘਰ ਵਿੱਚ ਕਮਰਿਆਂ ਵਿੱਚ ਤੇੜਾਂ ਆ ਗਈਆਂ, ਬਰਾਂਡਾ ਮਾਲਾ ਡਿੱਗ ਪਿਆ, ਅੰਦਰ ਗੋਡੇ ਗੋਡੇ ਮਿੱਟੀ ਹੋ ਗਈ।
ਅੱਛਾ।
ਹਾਂਜੀ।
ਗਰਗੱਬ ਚੜ੍ਹ ਗਈ ਹੈ ਜੀ।
ਹਾਂਜੀ, ਹਾਂਜੀ, ਅਸੀਂ ਘਰੋਂ ਹਾਲੇ ਵੀ ਬਾਹਰ ਫਿਰਦੇ ਹਾਂ, ਮਾਲ ਡੰਗਰ ਵੀ, ਪਰਿਵਾਰ ਵੀ ਬਾਹਰ ਸਾਡਾ।
ਜੀ ਜੀ।
ਅਸੀਂ ਇਹ ਸੰਸਥਾ ਦੇ ਇੰਨਾ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਡੀ ਇੰਨੀ ਹੈਲਪ ਕਰ ਰਹੇ ਨੇ।
ਜੀ, ਅੱਜ ਕੁਝ ਰਾਹਤ ਮਿਲੀ ਹੈ, ਸਮੱਗਰੀ ਪਹੁੰਚੀ?
ਹਾਂਜੀ, ਹਾਂਜੀ, ਮਿਲੀ ਸਾਨੂੰ ਅੱਜ।
ਧੰਨਵਾਦ ਕਰੋਗੇ?
ਹਾਂਜੀ, ਬਹੁਤ ਧੰਨਵਾਦ ਕਰਦੇ ਇਹਨਾਂ ਦਾ, ਵੀਰਾਂ ਦਾ, ਜੋ ਸਾਡੇ ਇੱਥੇ ਆਏ ਨੇ।
ਜੀ ਜੀ।
ਹਾਂਜੀ।
ਠੀਕ ਹੈ। ਕੀ ਨਾਮ ਕੀ ਹੈ ਜੀ?
ਯਾਦਵਿੰਦਰ ਸਿੰਘ ਜੀ, ਪਿੰਡ ਰਾਜੀ ਸਭਰਾ।
ਕਿੰਨੀ ਜ਼ਮੀਨ ਸੀਗੀ, ਕੀ ਕਮਰੇ ਸੀਗੇ, ਕਮਰੇ ਬਚੇ ਨੇਗੇ ਜਾਂ ਢਹਿ ਢੇਰੀ ਹੋ ਗਏ ਨੇ?
ਕਮਰੇ ਤੇੜਾਂ ਪਾੜ ਗਏ ਨੇ, ਇੱਕ ਮਾਲ ਵਾਲਾ ਬਰਾਂਡਾ ਸੀ, ਉਹ ਵੀ ਡਿੱਗ ਪਿਆ।
ਅੱਛਾ ਜੀ।
ਜ਼ਮੀਨ ਸਾਡੀ 2.5 ਕਿੱਲੇ ਆ।
ਅੱਛਾ ਜੀ।
ਤੇ ਉਹ ਵੀ ਝੋਨਾ ਸਾਰਾ ਮਰ ਗਿਆ, ਲੋਪੀ ਮਿੱਟੀ ਨਾਲ ਭਰਿਆ ਪਿਆ।
ਅੱਛਾ ਜੀ।
ਹਾਂਜੀ।
ਠੀਕ ਹੈ।
ਹਾਂਜੀ।
ਅੱਜ ਜਿਹੜੀ ਵੱਡੀ ਜਿਹੜੀ ਰਾਹਤ ਘਰ ਦੇ ਵਿੱਚ ਵਰਤੋਂਯੋਗ ਸਮੱਗਰੀ ਸੀਗੀ, ਬਾਬਾ ਮੋਹਨ ਦਾਸ ਆਸ਼ਰਮ ਦੇ ਵੱਲੋਂ ਜਿਹੜੀ ਪਹੁੰਚਦੀ ਕੀਤੀ ਗਈ ਹੈ ਮੰਡੀ ਕਾਮਲਵਾਲਾ ਦੇ ਵਿੱਚ। ਲਗਭਗ ਬਹੁਤ ਸਾਰੇ ਇੱਥੇ ਪਿੰਡ ਹੈਗੇ ਨੇ, ਜਿਨ੍ਹਾਂ ਪਿੰਡਾਂ ਨੂੰ ਜਿਹੜੀਆਂ ਇਹ ਸੇਵਾਵਾਂ ਦਿੱਤੀਆਂ ਗਈਆਂ ਨੇ, ਪਿੰਡਾਂ ਤੱਕ ਰਾਹਤ ਸਮੱਗਰੀ ਪਹੁੰਚੇਗੀ। ਬਾਪੂ ਜੀ, ਕੀ ਕਹੋਗੇ, ਅੱਜ ਸਮੱਗਰੀ ਵੰਡੀ ਗਈ ਹੈ?
ਹਾਂਜੀ।
ਕੀ ਕਹੋਗੇ, ਧੰਨਵਾਦ ਕਰੋਗੇ?
ਹਾਂਜੀ।
ਅੱਜ ਸਮੱਗਰੀ ਵੰਡੀ ਗਈ ਆ, ਰਸਦ ਵੰਡੀ ਗਈ, ਕੀ ਕਹੋਗੇ?
ਇਹ ਬੋਲਣਾ।
ਧੰਨਵਾਦ ਕਰੋਗੇ?
ਹਾਂਜੀ।
ਠੀਕ ਹੈ। ਕਿੰਨੇ ਕਮਰੇ ਸੀਗੇ ਜਿਹੜਾ ਪਾਣੀ ਦੇ ਵਿੱਚ ਸੀਗੇ ਤੁਹਾਡੇ?
ਹਾਂਜੀ, ਦੋ ਕਮਰੇ ਆਪਣੇ।
ਅੱਛਾ ਜੀ।
ਪਾਣੀ ਦੇ ਵਿੱਚ ਆਏ ਆ।
ਤੇ ਅੰਦਰ ਦੇ ਕੀ ਹਾਲਾਤ ਨੇ?
ਹਾਂਜੀ।
ਅੰਦਰ ਦੇ ਹਾਲਾਤ ਕੀ ਨੇ?
ਅੰਦਰ ਪਾਣੀ 2-2 ਫੁੱਟ ਫਿਰ ਗਿਆ ਸੀ, 2.5 2.5।
ਅੱਛਾ, ਮਿੱਟੀ ਜਮ੍ਹਾਂ ਹੋਈ ਹੈ?
ਹਾਂਜੀ, ਮਿੱਟੀ ਅੰਦਰ ਪੈ ਗਈ ਸੀ ਤੇ ਫੁੱਟ ਫੁੱਟ ਡੇਢ ਡੇਢ।
ਭਾਂਡੇ ਵੀ ਵੰਡੇ ਗਏ?
ਹਾਂਜੀ, ਭਾਂਡੇ ਵੀ ਵੰਡੇ ਗਏ ਆ, ਗਦੈਲੇ ਵੀ ਵੰਡੇ ਗਏ ਆ।
ਅੱਛਾ।
ਧੰਨਵਾਦ ਆ ਤੁਹਾਡੇ।
ਠੀਕ ਹੈ ਜੀ।
ਧੰਨਵਾਦ ਤੁਹਾਡੇ, ਸ਼ਾਬਾਸ਼ ਏ।
ਠੀਕ ਹੈ ਜੀ, ਸੇਵਾ ਮਿਲਣੀ ਚਾਹੀਦੀ, ਸਹੀ ਥਾਂ ਪਹੁੰਚੀ ਸੇਵਾ।
ਗਰੀਬ ਗੁਰਬੇ ਨੂੰ ਸ਼ਾਬਾਸ਼ ਏ ਜਿਹੜੇ ਤੁਸੀਂ
ਜ਼ਮੀਨ ਕਿੰਨੀ ਸੀਗੀ ਜੀ?
ਜ਼ਮੀਨ ਹੈਗੀ 2 ਕਿੱਲੇ ਜੀ।
ਇਹ ਬਚੀ ਹੈ ਕਿ ਉਹ ਵੀ ਹੜ੍ਹ ਦੇ ਨਾਲ ਰੇਤਾ ਪੈ ਗਈ?
ਰੇਤਾ ਰੂਤਾ ਪਈ ਆ। ਹਾਂਜੀ।
ਠੀਕ ਹੈ, ਖੇਤੀ ਨਹੀਂ ਬਚੀ?
ਨਹੀਂ, ਖੇਤੀ ਨਹੀਂ, ਖੇਤੀ ਨਹੀਂ ਬਚੀ।
ਫਸਲ ਬਰਬਾਦ ਹੋ ਗਈ?
ਹਾਂਜੀ, ਫਸਲ ਬਰਬਾਦ ਹੋ ਗਈ ਆ।
ਠੀਕ ਹੈ, ਕੀ ਨਾਮ ਕੀ ਹੈ?
ਸਿਕੰਦਰ।
ਕਿਹੜਾ ਪਿੰਡ ਹੈ ਜੀ?
ਰਾਜੀ ਸਭਰਾ।
ਠੀਕ ਹੈ। ਰਾਜੀ ਸਭਰਾ ਤੱਕ ਦੀ ਜਿਹੜੀਆਂ ਲੋਕ ਪਹੁੰਚੇ ਨੇ ਇਸ ਮੰਡੀ ਦੇ ਵਿੱਚ, ਰਾਜੀ ਸਭਰਾ, ਫਤਿਹਗੜ੍ਹ ਸਭਰਾ, ਮਾਛੀਕੇ, ਆਸ਼ੀਕੇ, ਆਲੇਵਾਲਾ, ਫੱਤੇਵਾਲਾ, ਜਿੰਨੇ ਵੀ ਪਰਿਵਾਰ ਗਿਣਤੀ ਦੇ ਵਿੱਚ ਸੀਗੇ ਜਾਂ ਇਹਨਾਂ ਵੱਲੋਂ ਲਿਸਟਾਂ ਬਣਾਈਆਂ ਗਈਆਂ ਸੀ, ਉਸ ਲਿਸਟਾਂ ਦੇ ਤਹਿਤ ਜਿਹੜੀ ਅੱਜ ਵੰਡ ਕੀਤੀ ਗਈ ਕਾਮਲਵਾਲਾ ਮੰਡੀ ਦੇ ਵਿੱਚ। ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਅਸੀਂ ਹੋਰ ਵੀ ਮੋਹਤਬਰ ਸੱਜਣਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਚੰਗੀ ਗੱਲ ਆ, ਇੱਕ ਵਧੀਆ ਕਦਮ ਹੈ ਜੋ ਇਹਨਾਂ ਨੇ ਚੱਕਿਆ।
ਇਹ ਬਾਬਾ ਮੋਹਨ ਦਾਸ ਜੀ ਆ, ਉੱਥੇ ਗੁਰੂ ਮਾਂ ਸੋਮਾ ਦੇਵੀ ਜੀ ਦੀ ਪ੍ਰੇਰਨਾ ਸਦਕਾ ਅਤੇ ਬਾਬਾ ਜੀ ਦੇ ਇਹ ਜਿੰਨੇ ਵੀ ਸ਼ਿਸ਼ ਆਏ ਆ, ਬੜਾ ਇੱਕ ਵਧੀਆ ਉਪਰਾਲਾ ਕੀਤਾ ਇਹਨਾਂ ਨੇ। ਇਹ ਜਿਹੜੀਆਂ ਚੀਜ਼ਾਂ ਲੱਗੇ ਆ ਨਾ ਅਸੀਂ ਵੰਡਣ, ਇਹ ਚੀਜ਼ਾਂ ਜਿਹੜੀਆਂ ਇਹ ਨਹੀਂ ਆ ਵੀ ਕੰਬਲ ਕੋਈ ਮਾੜਾ ਮੋਟਾ ਹੁੰਦਾ ਵਾ, ਚੱਲ ਯਾਰ ਵੰਡਣਾ ਵਾ ਇਹੋ ਜਿਹਾ ਲੈ ਲਈਏ, ਆਹ ਗੱਦਾ ਚੱਲ ਉਹੋ ਜਿਹਾ ਲੈ ਲਈਏ ਵੰਡਣਾ। ਨਹੀਂ, ਇਹਨਾਂ ਨੇ A1 top ਦੇ ਗੱਦੇ ਲਏ। ਹਰ ਚੀਜ਼ ਮਤਲਬ ਮਾੜੀ ਮੋਟੀ ਨਹੀਂ, ਜਿਹੋ ਜੀ ਸਾਡੇ ਘਰਾਂ 'ਚ ਆ, ਉਦੋਂ ਕਈ ਗੁਣੇ ਵਧੀਆ ਲਈ। ਭਾਂਡੇ, ਕੰਬਲ, ਗੱਦੇ, ਪਤਾ ਨਹੀਂ ਕਿੰਨਾ ਕੁਛ ਸਮਾਨ ਲਿਆ ਇਹਨਾਂ ਨੇ। 101 ਭਾਂਡਾ ਮੈਂ ਇੱਕ ਉਹ ਡੱਬੇ 'ਚ ਪੈਕ ਕੀਤਾ। ਇਸ ਤਰ੍ਹਾਂ ਕਰਕੇ ਨਾ ਬਹੁਤ ਸਾਰਾ ਸਮਾਨ ਆ। ਇਹ ਸਾਰਾ ਮਤਲਬ ਜਿਹੜੀ ਟੌਪ ਕੁਆਲਿਟੀ ਦਾ ਵੰਡ ਰਹੇ। ਮੈਂ ਇਹਨਾਂ ਦਾ ਧੰਨਵਾਦ ਕਰਦਾ, ਜਿਹੜੇ ਕਿ ਬਾਬਾ ਮੋਹਨ ਦਾਸ ਜੀ ਦੇ ਉੱਥੋਂ ਆਸ਼ਰਮ ਚੋਂ ਆਏ ਸਾਰੇ ਭਰਾ। ਇਹਨਾਂ ਨੇ ਵਧੀਆ ਸੋਚ ਸੋਚੀ ਆ ਵੀ ਚਲੋ ਵੇਖੋ, ਜਿਹੜਾ ਨੁਕਸਾਨ ਹੋਇਆ ਅੱਜ, ਉਹਦੀ ਭਰਪਾਈ ਤਾਂ ਕੋਈ ਕਰ ਨਹੀਂ ਸਕਦਾ। ਕੋਈ ਵੀ ਦੁਨੀਆ ਤੇ ਇਹੋ ਜਿਹਾ ਇਨਸਾਨ ਨਹੀਂ, ਕਿਉਂਕਿ ਨੁਕਸਾਨ ਹੀ ਇੰਨਾ ਜ਼ਿਆਦਾ ਹੋਇਆ, ਉਹਦੀ ਭਰਪਾਈ ਨਹੀਂ ਹੋ ਸਕਦੀ। ਪਰ ਇਹ ਜ਼ਰੂਰ ਹੋ ਸਕਦਾ ਵੀ ਉਹਨਾਂ ਦੇ ਜ਼ਖਮਾਂ ਤੇ ਮੱਲ੍ਹਮ ਲਾਈ ਜਾ ਸਕਦੀ। ਇਹ ਅਸੀਂ ਹੌਲੀ ਹੌਲੀ ਸਾਰੇ ਜਣੇ ਕਰਾਂਗੇ ਥੋੜ੍ਹੀ ਥੋੜ੍ਹੀ ਮਦਦ, ਤੇ ਉਹ ਜ਼ਿਮੀਂਦਾਰ ਜ਼ਰੂਰ ਪੈਰਾਂ ਸਿਰ ਖੜ੍ਹਾ ਹੋ ਜਾਊਗਾ। ਪੰਜਾਬ ਦਾ ਨਹੀਂ, ਹਿੰਦੁਸਤਾਨ ਦਾ ਧੁਰਾ ਕਿਸਾਨ। ਕਿਸਾਨ ਖੁਸ਼ਹਾਲ ਹੋਊਗਾ ਤੇ ਹਰ ਬੰਦਾ ਖੁਸ਼ਹਾਲ ਆ। ਜੇ ਕਿਸਾਨ ਖਤਮ ਹੋ ਗਿਆ ਤੇ ਬਾਕੀ ਤਾਂ ਪਹਿਲਾਂ ਹੀ ਖਤਮ ਹੋ ਗਏ। ਇਸ ਕਰਕੇ ਸਾਡਾ ਸਭ ਦਾ ਫਰਜ਼ ਬਣਦਾ ਕਿਸਾਨ ਨੂੰ ਅਸੀਂ ਤਾਂਹ ਚੱਕਣ ਵਾਸਤੇ ਉਹਨਾਂ ਦੀ ਮਦਦ ਕਰੀਏ। ਕੁਦਰਤੀ ਆਫਤ ਹੈ, ਇਹ ਕਿਸੇ ਦੇ ਕੋਈ ਜਾਣਬੁੱਝ ਕੇ ਤਾਂ ਕੀਤਾ ਨਹੀਂ, ਪਰ ਬਹੁਤ ਵੱਡਾ ਨੁਕਸਾਨ ਹੋਇਆ ਪੰਜਾਬ ਦਾ। ਸਭ ਤੋਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਸਾਡੇ ਫਿਰੋਜ਼ਪੁਰ ਸ਼ਹਿਰੀ ਹਲਕੇ ਦਾ ਹੋਇਆ, ਮੇਰਾ ਜੀਰੇ ਹਲਕੇ ਦਾ ਵੀ ਬਹੁਤ ਜ਼ਿਆਦਾ, 30 ਤੋਂ ਉੱਪਰ ਪਿੰਡ ਨੇ ਜਿਹੜੇ ਕਿ ਹੜ੍ਹਾਂ ਦੀ ਮਾਰ ਥੱਲੇ। ਜਦੋਂ ਕਿ ਸ਼ੁਰੂ ਹੋਇਆ ਸੀ ਉਦੋਂ 18-20 ਪਿੰਡ ਸੀਗੇ, ਹੌਲੀ ਹੌਲੀ ਵੱਧਦੇ ਗਏ, ਜਿਵੇਂ ਪਾਣੀ ਹੋਰ ਆਉਂਦਾ ਗਿਆ ਵੱਧਦੇ ਗਏ, ਅੱਜ 30 ਦੇ ਉੱਤੇ ਹੋਣਗੇ, ਘੱਟ ਨਹੀਂ। ਤੇ ਇਹ ਆ ਵੀ ਇੰਨਾ ਕੁ ਜ਼ਿਆਦਾ ਨੁਕਸਾਨ ਹੋ ਗਿਆ ਵਾ, ਬਿਆਨ ਨਹੀਂ ਕੀਤਾ ਜਾ ਸਕਦਾ। ਔਰ ਪਰਮਾਤਮਾ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ, ਕਿਉਂਕਿ ਜਿਹੜਾ ਕਿਸੇ ਦੇ ਬੰਨ੍ਹ ਦੇ ਉੱਤੇ ਰਹਿਣਾ, ਤੁਸੀਂ ਵੇਖਿਆ ਹੀ ਆ ਬੰਨ੍ਹ ਦੇ ਉੱਤੇ, ਉਹ ਇੱਕ ਨਰਕ ਵਰਗੀ ਜ਼ਿੰਦਗੀ ਆ। ਦੁਨੀਆ ਦੇ ਵਿੱਚ ਸਭ ਤੋਂ ਸੁੱਖ ਕਾਹਦਾ ਹੁੰਦਾ? ਘਰ ਦਾ। ਇਨਸਾਨ ਨੂੰ ਸਭ ਤੋਂ ਵੱਡਾ ਸੁੱਖ ਆ ਘਰ ਦਾ। ਤੇ ਜਦੋਂ ਇਨਸਾਨ ਦਾ ਘਰ ਦਾ ਸੁੱਖ ਚਲਾ ਗਿਆ ਤੇ ਉਹ ਉਦੋਂ ਵੱਡਾ ਦੁੱਖ ਕੋਈ ਨਹੀਂ।
ਤੇ ਉਹ ਭਰਾ ਹੁਣ ਨਾ ਰਹਿੰਦੇ ਆ ਉੱਥੇ ਆਪਣੇ ਉਹਦੇ ਤੇ ਕੀ ਨਾਂ ਬੰਨਾਂ ਤੇ ਨਾ ਕੋਈ ਫਲੱਸ਼ ਆ, ਨਾ ਕੋਈ ਨਲਕਾ, ਨਾ ਕੋਈ ਮੋਟਰ ਆ। ਉੱਥੇ ਰਹਿਣਾ ਇੱਕ ਨਰਕ ਵਰਗੀ ਜ਼ਿੰਦਗੀ ਜਿਉਣ ਵਾਲੀ ਗੱਲ ਆ। ਇਸ ਕਰਕੇ ਮੈਂ ਉਹਨਾਂ ਭਰਾਵਾਂ ਦਾ, ਜਿਹੜਾ ਵੀ ਜਿੱਥੇ ਵੀ ਕਿਤੇ ਕੋਈ ਮਦਦ ਕਰ ਰਿਹਾ, ਕੋਈ ਬਾਹਰੋਂ ਕਰ ਰਿਹਾ, ਕੋਈ ਕਿਤੋਂ ਕਰ ਰਿਹਾ, ਮੈਂ ਸਾਰੇ ਭਰਾਵਾਂ ਦਾ ਬਹੁਤ ਧੰਨਵਾਦੀ ਹਾਂ। ਪਰਮਾਤਮਾ ਅੱਗੇ ਉਹਨਾਂ ਵਾਸਤੇ ਅਰਦਾਸ ਕਰਦਾ, ਵਾਹਿਗੁਰੂ ਉਹਨਾਂ ਨੂੰ ਵੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਤੇ ਉਹਨਾਂ ਨੂੰ ਵੱਧ ਤੋਂ ਵੱਧ ਦੇਵੀਂ, ਜਿਹੜੇ ਆਣ ਕੇ ਭਰਾ ਕਿਸੇ ਦੀ ਵੀ ਮਦਦ ਤੇ ਆਏ ਨੇ। ਇੱਥੇ ਸਾਡੇ ਸੱਜਣਾ ਮਿੱਤਰਾਂ ਨੇ ਵੀ, ਤੁਹਾਨੂੰ ਪਤਾ ਪਿੱਛੇ ਜੇ ਇੱਕੋ ਇੱਕ ਮਾੜੀ ਜਿਹੀ ਆਵਾਜ਼ ਮਾਰੀ, 285 ਟਰਾਲੀਆਂ ਲੈ ਆਂਦੀਆਂ ਸੀ।
ਦੇਖਿਆ ਸੀ।
ਤੇ ਉਦੋਂ ਬਾਅਦ ਵੀ ਰੋਜ਼ 5-10 ਟਰਾਲੀਆਂ ਫਿਰ ਵੀ ਦਿੰਨੇ ਆ। ਬੜੀ ਜਿੰਨੀ ਜੋਗੇ ਹੈਗੇ ਮਦਦ ਕਰੀ ਜਾਂਦੇ, ਬਾਕੀ ਮਾਲਕ ਨੇ ਉਹ ਰਹਿਮ ਰੱਖੇ। ਜਿਵੇਂ ਰਾਤੀ ਬੱਦਲ ਚੜ੍ਹ ਗਿਆ ਸੀਗਾ, ਫਿਰ ਮਨ ਡਰਦਾ ਸੀਗਾ ਤੇ ਲੱਗੇ ਜਾਂਦੇ ਆ। ਹੁਣ ਵੀ ਉੱਥੇ ਹੀ ਬੇਟਾ ਵੀ, ਮੈਂ ਵੀ ਉੱਥੇ ਫਿਰ ਚੱਲਿਆ, ਮੈਂ ਸਵੇਰੇ ਉੱਥੋਂ ਆਇਆ। ਤੇ ਮੈਂ ਇੰਨਾ ਕਹਿੰਦਾ, ਤੁਹਾਡੇ ਚੈਨਲ ਦਾ, ਸਾਰੇ ਜਿਹੜੇ ਵੀ ਵੇਖ ਰਹੇ ਦਰਸ਼ਕ, ਉਹਨਾਂ ਨੂੰ ਵੀ ਇਹੀ ਬੇਨਤੀ ਆ ਵੀ ਆਪਾਂ ਜਿਹੜੇ ਹੜ੍ਹ ਪੀੜਤ ਤੋਂ ਉਹਨਾਂ ਦੀ ਮਦਦ ਕਰੀਏ, ਉਹਨਾਂ ਦਾ ਸਾਥ ਦਈਏ, ਪਾਰਟੀ ਤੋਂ ਉੱਪਰ ਉੱਠ ਕੇ। ਇਹਦੇ ਵਿੱਚ ਪਾਰਟੀ ਦਾ ਕੋਈ ਮਸਲਾ ਨਹੀਂ, ਕਿਉਂਕਿ ਹਰ ਇੱਕ ਦਾ ਨੁਕਸਾਨ ਹੋਇਆ ਤੇ ਆਪਾਂ ਮਦਦ ਕਰਨਾ ਆਪਣਾ ਫਰਜ਼ ਬਣਦਾ ਇਨਸਾਨੀਅਤ ਨਾਤੇ। ਮੈਂ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।